ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ।
ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਹੋ ਐਦਾਂ ਕਿਰਪਾ ਤੂੰ ਰੱਖੀ ਪਿਆਰਿਆ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਹੋ ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਹੋ ਐਦਾਂ ਕਿਰਪਾ ਤੂੰ ਰੱਖੀ ਪਿਆਰਿਆ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ। ਜਿੱਦਾਂ ਸੂਰਜ ਦਾ ਪ੍ਰਕਾਸ਼ ਹੈ, ਐਦਾਂ ਕਿਰਪਾ ਤੂੰ ਰੱਖੀ ਪਿਆਰਿਆ।
ਬੇੜਾ ਡੋਬਦੀ ਜਾਂ ਤਾਰ ਦੇਵੀਂ ਤੂੰ, ਮੇਰਾ ਤੂੰ ਹੀ ਓ ਮਲਾਹ ਪਿਆਰਿਆ। ਬੇੜਾ ਡੋਬਦੀ ਜਾਂ ਤਾਰ ਦੇਵੀਂ ਤੂੰ, ਮੇਰਾ ਤੂੰ ਹੀ ਓ ਮਲਾਹ ਪਿਆਰਿਆ।
ਬੇੜਾ ਡੋਬਦੀ ਜਾਂ ਤਾਰ ਦੇਵੀਂ ਤੂੰ, ਮੇਰਾ ਤੂੰ ਹੀ ਐ ਮਲਾਹ ਪਿਆਰਿਆ। ਬੇੜਾ ਡੋਬਦੀ ਜਾਂ ਤਾਰ ਦੇਵੀਂ ਤੂੰ, ਮੇਰਾ ਤੂੰ ਹੀ ਐ ਮਲਾਹ ਪਿਆਰਿਆ। ਮੇਰਾ ਤੂੰ ਹੀ ਐ ਮਲਾਹ ਪਿਆਰਿਆ, ਮੇਰਾ ਤੂੰ ਹੀ ਐ ਮਲਾਹ ਪਿਆਰਿਆ। ਓ ਮੇਰਾ ਤੂੰ ਹੀ ਐ ਮਲਾਹ ਪਿਆਰਿਆ, ਮੇਰਾ ਤੂੰ ਹੀ ਐ ਮਲਾਹ ਪਿਆਰਿਆ। ਬੇੜਾ ਡੋਬਦੀ ਜਾਂ ਤਾਰ ਦੇਵੀਂ ਤੂੰ, ਮੇਰਾ ਤੂੰ ਹੀ ਐ ਮਲਾਹ ਪਿਆਰਿਆ। ਬੇੜਾ ਡੋਬਦੀ ਜਾਂ ਤਾਰ ਦੇਵੀਂ ਤੂੰ, ਮੇਰਾ ਤੂੰ ਹੀ ਐ ਮਲਾਹ ਪਿਆਰਿਆ।